ਜਿਹੜੇ ਆਮ ਪਬਲਿਕ ਦੀ ਤੇ ਸਾਡੀ ਬਤੌਰ ਪੰਜਾਬ ਪੁਲਿਸ, ਮੈਂ ਇੱਥੇ ਤੁਹਾਡੇ ਏਰੀਆ ਦੇ ਇੰਚਾਰਜ ਹੋਣ ਕਰਕੇ ਤੇ ਮੇਰੀ ਡਿਊਟੀਆਂ ਕੀ ਨੇ ਤੇ ਨਾਲ ਪ੍ਰਸ਼ਾਸਨ ਦੀ ਕੀ ਡਿਊਟੀਆਂ ਨੇ, ਉਹ ਅਲੱਗ ਤੋਂ ਪ੍ਰਸ਼ਾਸਨ ਦੇ ਦੱਸਣਗੇ ਸਿਹਤ ਵਿਭਾਗ ਵਾਲੇ। ਤੇ ਅ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਅ, ਆਪਾਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ ਕਿ ਜਿਹੜੀ ਸਭ ਤੋਂ ਮੇਨ, ਜੇ ਆਪਾਂ ਇਸ ਜਿਹੜਾ ਇਹ ਯੁੱਧ ਸ਼ੁਰੂ ਕੀਤਾ ਗਿਆ, ਜੇ ਇਹਨੂੰ ਆਪਾਂ ਸਹੀ ਨੇਪਰੇ ਚਾੜਨਾ ਹੈਗਾ, ਮਤਲਬ ਪੂਰਨ ਤੌਰ ਤੇ ਨਸ਼ਾ ਖਤਮ ਕਰਨਾ, ਤਾਂ ਆਪਾਂ ਨੂੰ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਪੈਣੀ। ਸਭ ਤੋਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਜੇ ਕੋਈ ਨਸ਼ਾ ਕਰਦਾ, ਉਹਦੀ ਇਨਫੋਰਮੇਸ਼ਨ ਜ਼ਰੂਰ ਦਿਓ। ਸਾਡੀਆਂ ਇੱਥੇ ਮਾਤਾਵਾਂ ਭੈਣਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਨੌਜਵਾਨ ਬੈਠੇ ਨੇ, ਤੁਹਾਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਨਫੋਰਮੇਸ਼ਨ ਆਪਾਂ ਜਦ ਘਰ ਤੋਂ ਦੇਣੀ ਸ਼ੁਰੂ ਕਰ ਦਾਂਗੇ, ਜੇ ਤੁਹਾਨੂੰ ਉਸ ਬੰਦੇ ਤੋਂ ਡਰ ਹੈ ਤਾਂ ਤੁਸੀਂ ਸਿੱਧੇ ਤੌਰ ਤੇ ਮੈਨੂੰ ਮਿਲ ਸਕਦੇ ਹੋ ਜਾਂ ਸੇਫ ਇੱਕ ਆਪਣੀ ਸੇਫ ਪੰਜਾਬ ਦੀ ਇੱਕ ਨੰਬਰ ਇਸ਼ੂ ਕੀਤਾ ਗਿਆ ਮਾਨਯੋਗ ਸਰਕਾਰ ਵੱਲੋਂ, ਉੱਥੇ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਤੁਹਾਡੀ ਆਇਡੈਂਟੀਟੀ, ਤੁਹਾਡੇ ਬਾਰੇ ਬਿਲਕੁਲ ਵੀ ਕਿਸੇ ਨੂੰ ਉਜਾਗਰ ਨਹੀਂ ਕੀਤਾ ਜਾਊਗਾ ਕਿਸ ਨੇ ਇਨਫੋਰਮੇਸ਼ਨ ਦਿੱਤੀ ਹੈ, ਤੇ ਉਸ ਵਿਅਕਤੀ ਤੇ ਉਹਨੂੰ ਵੈਰੀਫਾਈ ਕਰਕੇ ਵੀ ਉਹ ਨਸ਼ਾ ਪੀਂਦਾ ਜਾਂ ਵੇਚਦਾ ਹੈਗਾ, ਤਾਂ ਉਹਦੇ ਤੇ ਪ੍ਰੋਪਰ ਕਾਰਵਾਈ ਅਮਲ 'ਚ ਲਿਆਂਦੀ ਜਾਵੇ। ਕਿਉਂਕਿ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੁੰਦੀ ਹੈ, ਉਹਦੇ ਤੇ ਤਾਂ ਅਸੀਂ ਲਗਭਗ ਹੁਣ ਤੱਕ ਹੰਡਰਡ ਪਰਸੈਂਟ ਕਾਰਵਾਈ ਕਰ ਚੁੱਕੇ ਹਾਂ, ਪਰੰਤੂ ਫਿਰ ਵੀ ਕੁਝ ਵਿਅਕਤੀ ਜਿਨ੍ਹਾਂ ਨੂੰ ਅਸੀਂ ਜੇਲ੍ਹ ਭੇਜਦੇ ਹਾਂ, ਉਹ ਆਪਣੇ ਵਿੱਚੋਂ ਹੀ ਕੁਝ ਆਪਣੇ ਨਿੱਜੀ ਹਿੱਤਾਂ ਲਈ ਜਾਂ ਆਪਾਂ ਕਹਿ ਸਕਦੇ ਹਾਂ ਜਿਵੇਂ ਇੱਕ ਦੂਸਰੇ ਨਾਲ ਲਾਗ ਡਾਟ ਹੁੰਦੀ ਹੈ, ਉਹਦੇ ਬੇ ਬਿਹਾਫ 'ਤੇ ਉਹਨਾਂ ਦੇ ਬੇਲਾਂ ਕਰਾਉਂਦੇ ਰਹਿੰਦੇ ਆ। ਜਦੋਂ ਬੇਲ ਹੋ ਜਾਂਦੀ ਹੈ, ਜੇ ਜਲਦੀ ਬੇਲ ਹੋ ਜਾਂਦੀ ਹੈ ਪੰਦਰਾਂ ਦਿਨ ਮਹੀਨੇ ਬਾਅਦ, ਤਾਂ ਉਹਨੂੰ ਕੋਈ ਅਸਰ ਨਹੀਂ ਪੈਂਦਾ, ਉਹ ਦੁਬਾਰਾ ਆ ਕੇ ਫੇਰ ਕਿਤੇ ਨਾ ਕਿਤੇ ਨਸ਼ੇ ਦਾ ਕਾਰੋਬਾਰ ਕਰਨ ਲੱਗ ਜਾਂਦਾ। ਜੇ ਮੈਂ ਕਹਾਂ ਕਿ ਅਸੀਂ ਆਪਣੇ ਇਲਾਕੇ ਦੇ ਵਿੱਚੋਂ, ਚਮਕੌਰ ਹਲਕੇ ਦੇ ਵਿੱਚੋਂ ਜਾਂ ਚਮਕੌਰ ਜਿਹੜਾ ਥਾਣੇ ਦੇ ਵਿੱਚੋਂ ਖਤਮ ਕਰ ਲਿਆ, ਉਹ ਜਿਹਨੇ ਨਸ਼ਾ ਪੀਣਾ ਜਾਂ ਦੁਬਾਰਾ ਜਿਹੜਾ ਬਾਹਰ ਆ ਜਾਂਦਾ, ਉਹ ਨਾਲ ਦੇ ਇਲਾਕਿਆਂ 'ਚੋਂ ਲੈ ਕੇ ਆ ਜਾਂਦਾ। ਜਿਵੇਂ ਹੁਣੇ ਅਸੀਂ ਇੱਕ ਪਿੱਛੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗੀ, ਆਹ ਕੋਕਰਾ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ, ਜਿਹੜਾ ਫੌਜੀ ਨੌਜਵਾਨ ਸੀਗਾ। ਉਹ ਆਪਣੇ ਇੱਧਰ ਹੁਣ ਉਹਨਾਂ ਦੇ ਪਿੰਡਾਂ ਦੇ ਨੇੜੇ ਇੱਕ ਦੋ ਹਸਬੈਂਡ ਵਾਈਫ ਸੀਗੇ, ਉਹ ਕਾਫੀ ਵੇਚਦੇ ਸੀ, ਅਸੀਂ ਉਹਨਾਂ ਨੂੰ ਅਰੈਸਟ ਕੀਤਾ। ਹੁਣ ਉਸ ਤੋਂ ਬਾਅਦ ਉਹ ਨੇੜੇ ਦੇ ਇਲਾਕੇ ਤੋਂ ਮਾਛੀਵਾੜੇ ਥਾਣੇ ਦੇ ਵਿੱਚ ਪਿੰਡ ਪੈਂਦਾ ਹੈਗਾ ਸ਼ੇਰਪੁਰ ਬੇਟ, ਉੱਥੋਂ ਲੈ ਕੇ ਆਉਣ ਲੱਗੇ ਸੀਗੇ। ਉਹਨੂੰ ਵੀ ਅਸੀਂ ਹੁਣ ਅਰੈਸਟ ਕਰਕੇ ਜੇਲ੍ਹ ਭੇਜਤਾ। ਪਰ ਗੱਲ ਇਹ ਹੈ ਕਿ ਜਦੋਂ ਆਪਾਂ ਘਰ ਲੈਵਲ ਤੇ ਆਪਣੇ ਬੱਚਿਆਂ ਦਾ ਧਿਆਨ ਨਹੀਂ ਰੱਖਾਂਗੇ, ਇਨਫੋਰਮੇਸ਼ਨ ਨਹੀਂ ਦੇਵਾਂਗੇ ਜਾਂ ਉਹਨਾਂ ਦੀ ਮਦਦ ਕਰਾਂਗੇ ਨਸ਼ਾ ਪੀਣ ਤੇ ਵੇਚਣ 'ਚ, ਫਿਰ ਇਹਨੂੰ ਖਤਮ ਨਹੀਂ ਕਰ ਸਕਦੇ ਤੁਸੀਂ। ਕੋਈ ਵੀ ਤਾਕਤ ਇਸ ਚੀਜ਼ ਨੂੰ ਖਤਮ ਨਹੀਂ ਕਰ ਸਕਦੀ ਜਦੋਂ ਤੱਕ ਲੋਕ ਨਹੀਂ ਜੁੜਨਗੇ, ਕਿਉਂਕਿ ਆਪਾਂ ਇਕਲੌਤੀ ਸਟੇਟ ਹੈ ਪੂਰੇ ਇੰਡੀਆ ਕੀ ਵਰਲਡ ਦੇ, ਜਿੱਥੇ ਅੱਤਵਾਦ ਆਇਆ ਤੇ ਪੂਰਨ ਤੌਰ ਤੇ ਅੱਤਵਾਦ ਖਤਮ ਹੋਇਆ।
ਕਾਰਨ ਕੀ ਸੀ ਕਿ ਹਰ ਇੱਕ ਪਰਿਵਾਰ ਦੇ ਕੋਈ ਅ, ਵਿਅਕਤੀ ਜਾਂ ਇੱਕ ਹਰ ਇੱਕ ਬੰਦਾ ਉਹ ਜੁੜ ਗਿਆ ਸੀਗਾ ਤੇ ਹਰ ਕਿਸੇ ਨੇ ਸਾਥ ਦਿੱਤਾ ਪ੍ਰਸ਼ਾਸਨ ਦਾ, ਪੁਲਿਸ ਦਾ, ਇਨਫੋਰਮੇਸ਼ਨ ਦਿੱਤੀ ਤਾਂ ਉਹ ਅੱਤਵਾਦ ਪੂਰਨ ਤੌਰ ਤੇ ਖਤਮ ਹੋ ਗਿਆ।
ਪਿੰਡ ਭਗਵਾਲ, ਪਿੰਡ ਮਠੂਆ ਖੁਰਦ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਦੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।